ਸਤਿ ਸ੍ਰੀ ਅਕਾਲ ਪੰਜਾਬੀਓ, ਕੀ ਹਾਲ ਚਾਲ ਨੇ ਪੰਜਾਬੀਓ? ਜਿਵੇਂ ਮੈਂ ਟਾਈਟਲ ਦੇ ਵਿੱਚ ਲਿਖ ਹੀ ਦਿੱਤਾ ਹੈ ਕਿ ਪਾਣੀਆਂ ਦੇ ਮੁੱਦੇ ਤੇ ਗੱਲਬਾਤ, ਤੁਸੀ ਵੀ ਰੱਖ ਸਕਦੇ ਹੋ ਆਪਣੇ ਵਿਚਾਰ ਤੇ ਕਰੋ ਕਮੈਂਟ। ਸੋ ਪਾਣੀਆਂ ਦਾ ਮੁੱਦਾ ਜਿਹੜਾ ਚੱਲ ਰਿਹਾ ਹੈ, ਉਸ ਦੇ ਸੰਬੰਧ ਦੇ ਵਿੱਚ ਜਿੰਨੀ ਕੁ ਆਪਾਂ ਨੂੰ ਜਾਣਕਾਰੀ ਆ, ਆਪਾਂ ਉਹਦੇ ਤੇ ਜਿਹੜੀ ਗੱਲਬਾਤ ਆ ਉਹ ਕਰਨੀ ਹੈ। ਕਈ ਵਾਰੀ ਸਾਡੇ ਦਰਸ਼ਕ ਵੀਰਾਂ ਦੇ ਵਿੱਚੋਂ ਕੋਈ ਨਾ ਕੋਈ ਜਾਣਕਾਰੀ ਜਾਂ ਕੋਈ ਆਪਣੇ ਵਿਚਾਰ ਰੱਖਣੇ ਚਾਹੁੰਦਾ ਹੁੰਦਾ, ਤਾਂ ਪਲੀਜ਼ ਉਹ ਕਮੈਂਟ ਕਰ ਸਕਦਾ ਤੇ ਜਾਂ ਇੱਕ ਰਿਕੁਐਸਟ ਦਾ ਆਪਸ਼ਨ ਆਉਂਦਾ, ਉੱਥੋਂ ਰਿਕੁਐਸਟ ਸਾਨੂੰ ਭੇਜ ਸਕਦਾ, ਤਾਂ ਅਸੀਂ ਜਿਹੜਾ ਉਹਨੂੰ ਜੁਆਇਨ ਕਰਾ ਲਵਾਂਗੇ ਤੇ ਉਹਨਾਂ ਦੇ ਨਾਲ ਜਿਹੜੀ ਗੱਲਬਾਤ ਆ ਉਹ ਆਪਾਂ ਕਰਾਂਗੇ। ਸੋ ਦੋਸਤੋ, ਜਿਹੜਾ ਭਾਖੜਾ ਡੈਮ ਤੋਂ ਪਾਣੀ ਆ, ਉਹ ਕੋਈ ਪਹਿਲਾਂ ਦੇ ਜਿਹੜੇ ਸਰਕਾਰਾਂ ਦੇ ਸਮਝੌਤੇ ਹੋਏ ਆ, ਉਹਦੇ ਤਹਿਤ ਜਿਹੜਾ ਹਰਿਆਣਾ ਨੂੰ ਵੀ ਪਾਣੀ ਜਾਂਦਾ ਹੈ। ਸੋ ਉਸ ਮੁੱਦੇ ਤੇ ਆ, ਅੱਗੇ ਜਿਹੜਾ ਵਾਧੂ ਪਾਣੀ ਹੁੰਦਾ ਸੀ ਉਹ ਹਰਿਆਣੇ ਨੂੰ ਦੇ ਦਿੱਤਾ ਜਾਂਦਾ ਸੀ ਤੇ ਇਸ ਵਾਰ ਜਿਹੜਾ ਪੰਜਾਬ ਸਰਕਾਰ ਨੇ ਵੀ ਕਿਹਾ ਕਿ ਸਾਨੂੰ ਆਪ ਜਿਹੜਾ ਪਾਣੀ ਆ ਜਿਹੜਾ ਉਹਦੀ ਜ਼ਰੂਰਤ ਹੈ। ਸੋ ਇਸ ਲਈ ਅਸੀਂ ਜਿਹੜਾ ਵਾਧੂ ਪਾਣੀ ਆ ਉਹ ਹਰਿਆਣੇ ਨੂੰ ਨਹੀਂ ਦੇ ਸਕਦੇ। ਸੋ ਇਹਦੇ ਵਿੱਚ ਸਿਲਸਿਲੇ ਵਿੱਚ ਜਿੱਥੇ ਸਰਬ ਪਾਰਟੀ ਮੀਟਿੰਗ ਵੀ ਹੋਈ ਆ ਕੱਲ੍ਹ, ਤੇ ਸੋਮਵਾਰ ਨੂੰ ਜਿਹੜਾ ਵਿਧਾਨ ਸਭਾ ਦਾ ਇਜਲਾਸ ਵੀ ਸੱਦਿਆ ਗਿਆ ਹੈ। ਸੋ ਉਹਦੇ ਵਿੱਚ ਵੀ ਸਾਰੀਆਂ ਪਾਰਟੀਆਂ ਨੇ ਜਿਹੜੀ ਸਹਿਮਤੀ ਪ੍ਰਗਟ ਕੀਤੀ ਹੈ। ਸੋ ਕਿਉਂਕਿ ਪੰਜਾਬ ਦੇ ਵਿੱਚ ਤਾਂ ਪੰਜਾਬ ਦੇ ਬੜੇ ਇਲਾਕੇ ਆ ਵੀ ਜਿਹੜੇ ਡਾਰਕ ਜ਼ੋਨ ਦੇ ਵਿੱਚ ਚਲੇ ਗਏ ਨੇ। ਪੰਜਾਬ ਦਾ ਜਿਹੜਾ ਧਰਤੀ ਹੇਠਲਾ ਪਾਣੀ ਆ ਉਹ ਬਹੁਤ ਹੀ ਡੂੰਘਾਈ ਤੇ ਚਲਾ ਗਿਆ ਹੈ ਤੇ ਕਿਸਾਨਾਂ ਦੀ ਵੀ ਇਹੀ ਮੰਗ ਆ, ਪੰਜਾਬ ਵਾਸੀਆਂ ਦੀ ਵੀ ਇਹੀ ਮੰਗ ਆ ਕਿ ਜਿਹੜਾ ਨਹਿਰੀ ਪਾਣੀ ਆ, ਦਰਿਆਈ ਪਾਣੀ ਆ, ਇਹਦੇ ਵੱਧ ਤੋਂ ਵੱਧ ਸਪਲਾਈ ਆ ਜਿਹੜੀ ਇਹ ਕਿਸਾਨਾਂ ਨੂੰ ਦਿੱਤੀ ਜਾਵੇ। ਜਿਵੇਂ ਹੁਣ ਨਹਿਰਾਂ ਬਣ ਰਹੀਆਂ ਨੇ ਤੇ ਕਿਸਾਨਾਂ ਦੇ ਖੇਤਾਂ ਤੱਕ ਜਿਹੜਾ ਨਹਿਰੀ ਪਾਣੀ ਆ ਉਹ ਜ਼ਿਆਦਾ ਪਹੁੰਚੇ ਤੇ ਜ਼ਮੀਨ ਦੇ ਵਿੱਚੋਂ ਜਿਹੜਾ ਸਾਨੂੰ ਪਾਣੀ ਆ ਉਹ ਘੱਟ ਕੱਢਣ ਦੀ ਲੋੜ ਪਵੇ। ਤੇ ਜਿੱਥੇ ਨਹਿਰੀ ਪਾਣੀ ਦੇ ਨਾਲ ਫਸਲ ਵੀ ਵਧੀਆ ਹੁੰਦੀ ਆ, ਉੱਥੇ ਨਹਿਰੀ ਪਾਣੀ ਵਰਤਣ ਦੇ ਨਾਲ ਜਿੱਥੇ ਬਿਜਲੀ ਦੀ ਵੀ ਬਚਤ ਹੋਵੇਗੀ, ਸਾਡੇ ਟਿਊਬਵੈੱਲ ਜਿਹੜੇ ਲੱਗੇ ਹੋਏ ਆ ਉੱਥੇ ਬਿਜਲੀ 'ਤੇ ਚੱਲਦੇ ਆ, ਬਿਜਲੀ ਦੀ ਬਚਤ ਹੋਵੇਗੀ। ਕਿਉਂਕਿ ਆਮ ਹੀ ਕਿਸਾਨ ਵੀਰ ਸਾਰੇ ਜਾਣਦੇ ਹੀ ਆ ਕਿ ਹਰ ਸਾਲ ਝੋਨੇ ਦੇ ਸੀਜ਼ਨ ਦੇ ਮੌਕੇ ਇਹ ਜਿਹੜੀ ਡਿਲੀਵਰੀ ਆ 10-20 ਫੁੱਟ ਹੋਰ ਪਾਉਣੀ ਪੈਂਦੀ, ਜਿਹਨੂੰ ਆਪਾਂ ਪੰਜਾਬੀ 'ਚ ਸਿੱਧਾ ਕਹਿ ਦਈਏ ਵੀ ਹਰ ਸਾਲ ਇੱਕ ਟੋਟਾ ਮੋਟਰ ਹੋਰ ਮੰਗਦੀ ਆ, ਪਾਉਣਾ ਪੈਂਦਾ। ਘੱਟੋ ਘੱਟ 4-5 ਹਜ਼ਾਰ ਰੁਪਈਏ ਦਾ ਜਿਹੜਾ ਇੱਕ ਕਿਸਾਨ ਦਾ ਉਹ ਖਰਚਾ ਆ ਜਾਂਦਾ, ਕਿਉਂਕਿ ਪਾਣੀ ਦਾ ਸਤਰ ਆ ਜਿਹੜਾ ਧਰਤੀ ਦਾ ਉਹ ਹੇਠਾਂ ਚਲਾ ਗਿਆ ਹੈ। ਸੋ ਜਿਹੜਾ ਇਹ ਨਹਿਰੀ ਪਾਣੀ ਆ ਦਰਿਆਵਾਂ ਦਾ, ਹਿਮਾਚਲ ਦੇ ਪਹਾੜਾਂ ਦੇ ਵਿੱਚੋਂ ਆਉਂਦਾ, ਦਰਿਆ ਦੇ ਸਤਲੁਜ ਦੇ ਵਿੱਚ, ਇੱਧਰ ਬਿਆਸ ਦੇ ਵਿੱਚ, ਉਤਲੇ ਥਾਵਾਂ ਤੋਂ ਨੀਵਿਆਂ ਨੂੰ ਆਉਂਦਾ ਵਾ। ਸੋ ਉਸ ਤੋਂ ਬਾਅਦ ਨਹਿਰਾਂ ਨਿਕਲਦੀਆਂ ਨੇ, ਨਹਿਰਾਂ ਰਾਹੀਂ ਜਿਹੜਾ ਇਹ ਪਾਣੀ ਸਾਡੇ ਖੇਤਾਂ ਤੱਕ ਇਹ ਜ਼ਿਆਦਾ ਤੋਂ ਜ਼ਿਆਦਾ ਪਹੁੰਚੇ ਅਤੇ ਫਾਇਦਾ। ਉਸੇ ਪਾਣੀ ਦੇ ਮੁੱਦੇ 'ਤੇ ਜਿਹੜੀ ਆ ਸਿਆਸਤ ਆ ਉਹ ਗਰਮਾਈ ਹੋਈ ਆ। ਸੋ ਅੱਜ ਜਿਹੜਾ ਹਿਮਾਚਲ ਵਾਲਿਆਂ ਵੱਲੋਂ ਵੀ ਇੱਕ ਬਿਆਨ ਆਇਆ ਹੈ, ਹਿਮਾਚਲ ਸਰਕਾਰ ਵੱਲੋਂ, ਮੁੱਖ ਮੰਤਰੀ ਵੱਲੋਂ, ਕਿ ਪਾਣੀ ਤਾਂ ਹਿਮਾਚਲ ਦਾ ਹੈ, ਪਾਣੀ ਤਾਂ ਹਿਮਾਚਲ ਦਾ ਹੈ, ਪਰ ਲੜ ਪੰਜਾਬ ਤੇ ਹਰਿਆਣਾ ਰਹੇ ਨੇ। ਪਰ ਮੈਂ ਇੱਕ ਗੱਲ ਇੱਥੇ ਦੱਸਾਂ ਕਿ ਹਿਮਾਚਲ ਵਾਲਾ ਜਿਹੜਾ ਪਹਾੜੀ ਇਲਾਕਾ ਵਾ ਬਈ, ਉਹ ਪਾਣੀ ਆਪਦਾ ਉੱਤੇ ਤਾਂ ਸਾਂਭ ਕੇ ਨਹੀਂ ਰੱਖ ਸਕਦੇ, ਪਾਣੀ ਆ ਜਿਹੜਾ ਉਹ ਮੈਦਾਨੀ ਇਲਾਕਿਆਂ 'ਚ ਤਾਂ ਆਉਣਾ ਹੀ ਆਉਣਾ ਵਾ। ਅਤੇ ਦੂਜੀ ਗੱਲ, ਜਦੋਂ ਅਗਾਂਹ ਬਰਸਾਤਾਂ ਆਉਣੀਆਂ ਨੇ, ਬਾਰਿਸ਼ ਦਾ ਟਾਈਮ ਆਉਣਾ ਏ, ਉਦੋਂ ਤੁਸੀਂ ਦੇਖ ਲਿਓ ਜਿਹੜਾ ਪਾਣੀ ਆਉਣਾ, ਉਦੋਂ ਕਈ ਵਾਰੀ ਹੜ੍ਹ ਵੀ ਆ ਜਾਂਦੇ ਆ। ਹੜ੍ਹਾਂ ਦੀ ਮਾਰ ਜਿਹੜਾ ਪੰਜਾਬ ਹੀ ਝੱਲਦਾ ਵਾ। ਉਦੋਂ ਜੇ ਪੰਜਾਬ ਦੇ ਵਿੱਚ ਹੀ ਜਦੋਂ ਹੜ੍ਹ ਆਉਂਦੇ ਨੇ, ਪੰਜਾਬ ਦੇ ਕਿਸਾਨਾਂ ਦੀਆਂ ਹੀ ਫਸਲਾਂ ਡੁੱਬਦੀਆਂ ਨੇ, ਘਰ ਡੁੱਬਦੇ ਨੇ। ਅਤੇ ਇਸੇ ਲਈ ਜਿਹੜਾ ਇੱਕ ਕਾਨੂੰਨ ਆ ਰਾਈਪੇਰੀਅਨ, ਜੇ ਮੈਂ ਨਾ ਭੁੱਲਦਾ ਹੋਵਾਂ, ਉਹ ਕਾਨੂੰਨ ਆ, ਉਹ ਕਹਿੰਦਾ ਹੈ ਵੀ ਜਿਹੜੀ ਸਟੇਟ ਜਾਂ ਜਿਹੜਾ ਸੂਬਾ ਹੜ੍ਹਾਂ ਦੀ ਮਾਰ ਝੱਲਦਾ ਹੈ, ਉਸ ਸੂਬੇ ਦਾ ਹੀ ਪਾਣੀਆਂ 'ਤੇ ਜਿਹੜਾ ਅਧਿਕਾਰ ਹੈ। ਸੋ ਇਸੇ ਲਈ ਜਿਹੜਾ ਸਾਡਾ ਪੰਜਾਬ ਆ, ਪੰਜਾਬ ਹੀ ਹੜ੍ਹਾਂ ਦੀ ਮਾਰ ਝੱਲਦਾ। ਸੋ ਜਿਹੜਾ ਪਾਣੀ ਦਾ ਅਧਿਕਾਰ ਆ ਉਹ ਪੰਜਾਬ ਦਾ ਹੀ ਆ। ਇਸੇ ਲਈ ਹਿਮਾਚਲ ਵਾਲੇ ਤਾਂ ਪਾਣੀ ਉੱਤੇ ਸਾਂਭ ਕੇ ਰੱਖ ਨਹੀਂ ਸਕਦੇ, ਪਾਣੀ ਤਾਂ ਸਾਰਾ ਜਿਹੜਾ ਥੱਲੇ ਧਰਤੀ 'ਤੇ ਮੈਦਾਨੀ ਇਲਾਕਿਆਂ 'ਚ ਹੀ ਆਉਣਾ ਵਾ। ਸੋ ਇਸੇ ਲਈ ਪੰਜਾਬ ਦਾ ਹੀ ਮੇਨ ਪਾਣੀ ਹੈ। ਜੇ ਪੰਜਾਬ ਆਪਦਾ ਪਾਣੀ ਵਰਤੂਗਾ, ਉਸ ਤੋਂ ਬਾਅਦ ਜੇ ਕੋਈ ਵਾਧੂ ਪਾਣੀ ਹੋਊ, ਕਿਉਂਕਿ ਪੰਜਾਬੀ ਖੁੱਲ੍ਹੇ ਦਿਲ ਦੇ ਨੇ, ਇਹ ਤਾਂ ਲੰਗਰ ਲਾ ਲਾ ਦਿੰਦੇ ਨੇ, ਅਤੇ ਪਾਣੀ ਤਾਂ ਫਿਰ ਵੀ ਪੁੰਨ ਦਾ ਕੰਮ ਆ। ਜੇ ਵਾਧੂ ਹੋਇਆ ਤਾਂ ਪੰਜਾਬ ਵਾਲੇ ਪਾਣੀ ਹਰਿਆਣੇ ਨੂੰ ਵੀ ਦੇ ਦੇਣਗੇ, ਕਿਉਂਕਿ ਹਰਿਆਣਾ ਵੀ ਪੰਜਾਬ ਦਾ ਜਿਹੜਾ ਛੋਟਾ ਭਰਾ ਵਾ। ਸੋ ਜਿਹੜੀ ਪਾਣੀਆਂ ਦੇ ਮੁੱਦੇ 'ਤੇ ਸਿਆਸਤ ਗਰਮਾਈ ਹੋਈ ਆ, ਤੁਹਾਡਾ ਇਸ 'ਤੇ ਕੀ ਵਿਚਾਰ ਆ, ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝਾ ਕਰਿਆ ਕਰੋ। ਕਈ ਮੇਰੇ ਵੀਰ ਕਹਿਣਗੇ ਜੀ ਅਸੀਂ ਇਸ ਕੰਮ 'ਚ ਨਹੀਂ ਪੈਂਦੇ, ਰਾਜਨੀਤੀ ਨਹੀਂ। ਇਹ ਰਾਜਨੀਤੀ ਨਹੀਂ, ਮੇਰਾ ਮਸਲਾ ਇਹ ਹੁੰਦਾ ਕਿ ਸਾਨੂੰ ਸਮਝਣਾ ਚਾਹੀਦਾ ਵੀ ਸਾਡੇ ਆਸੇ-ਪਾਸੇ ਕੀ ਹੋ ਰਿਹਾ ਜਾਂ ਸਰਕਾਰਾਂ ਕੀ ਕਰ ਰਹੀਆਂ ਨੇ, ਉਹਦੇ ਬਾਬਤ ਸਾਨੂੰ ਸਮਝਣਾ ਚਾਹੀਦਾ। ਕਿਸੇ ਟਾਈਮ ਮੈਂ ਸੁਣਿਆ ਸੀ, ਉਹ ਕਹਿੰਦੇ ਵੀ ਜੇ ਆਪਾਂ ਨੂੰ ਰਾਜਨੀਤੀ ਕਰਨੀ ਨਹੀਂ ਆਉਂਦੀ ਨਾ, ਘੱਟੋ ਘੱਟ ਰਾਜਨੀਤੀ ਨੂੰ ਸਮਝਣਾ ਤਾਂ ਚਾਹੀਦਾ, ਜਾਂ ਖਾਸ ਤੌਰ 'ਤੇ ਇਹਨਾਂ ਗੱਲਾਂ ਬਾਤਾਂ ਨੂੰ ਸਮਝਣਾ ਜ਼ਰੂਰੀ ਆ ਬਈ ਕੀ ਹੋ ਰਿਹਾ ਆਸੇ-ਪਾਸੇ, ਕੀ ਵਾਪਰ ਰਿਹਾ। ਸੋ ਵੀਰ ਕਮੈਂਟ ਤੁਸੀਂ ਕਰ ਸਕਦੇ ਹੋ ਕਿ ਪਾਣੀਆਂ ਤੇ ਕਿਸ ਦਾ ਹੱਕ ਆ। ਜਿਹੜਾ ਆਪਣੇ ਇਹ ਪਾਣੀਆਂ ਦਾ ਮੁੱਦਾ ਬੜਾ ਗਰਮਾਇਆ ਹੋਇਆ ਹੈ, ਉਹਦੇ ਤੇ ਕਿਹਦਾ ਹੱਕ ਆ? ਪੰਜਾਬ ਦਾ ਹੱਕ ਆ, ਹਿਮਾਚਲ ਦਾ ਹੱਕ ਆ ਤੇ ਹਰਿਆਣੇ ਦਾ ਹੱਕ ਆ। ਹਿਮਾਚਲ ਵਾਲੇ ਕਹਿ ਰਹੇ ਜੀ ਪਾਣੀ ਸਾਡਾ। ਜੇ ਪਾਣੀ ਉਹਨਾਂ ਦਾ ਤਾਂ ਉਹ ਉੱਤੇ ਤਾਂ ਸੰਭਾਲ ਨਹੀਂ ਸਕਦੇ ਪਹਾੜਾਂ ਦੇ ਵਿੱਚ, ਪਾਣੀ ਤਾਂ ਨੀਚੇ ਹੀ ਆਉਣਾ ਵਾ ਮੈਦਾਨੀ ਇਲਾਕਿਆਂ ਦੇ ਵਿੱਚ। ਅਤੇ ਜਦੋਂ ਹੜ੍ਹ ਆਉਂਦੇ ਆ, ਬਾਰਿਸ਼ਾਂ ਹੁੰਦੀਆਂ, ਤੇ ਉਦੋਂ ਵੀ ਜਿਹੜਾ ਸੰਤਾਪ ਆ ਉਹ ਪੰਜਾਬ ਭੋਗਦਾ। ਪੰਜਾਬ ਦੇ ਵਿੱਚ ਹੀ ਹੜ੍ਹ ਆਉਂਦੇ ਨੇ, ਪੰਜਾਬ ਦੀਆਂ ਫਸਲਾਂ ਦਾ ਨੁਕਸਾਨ ਹੁੰਦਾ ਅਤੇ ਜਿਹੜਾ ਦਰਿਆਵਾਂ ਦੇ ਨਾਲ ਲੱਗਦੇ ਪਿੰਡਾਂ ਦੇ ਵਿੱਚ ਲੋਕਾਂ ਦੇ ਪਿੰਡਾਂ ਦੇ ਪਿੰਡ ਆ ਜਿਹੜੇ, ਉਹ ਡੁੱਬ ਜਾਂਦੇ ਨੇ। ਇਸੇ ਲਈ ਪੰਜਾਬ ਹੀ ਪਾਣੀਆਂ ਦਾ ਹੱਕਦਾਰ ਹੈ। ਸੋ ਇਸ ਵਿਸ਼ੇ ਤੇ ਤੁਹਾਡਾ ਕੀ ਕਹਿਣਾ ਵਾ? ਤੁਸੀਂ ਜਿਹੜੀ ਆਪਣੇ ਵਿਊ ਆ ਉਹ ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰੋ। ਜੇ ਚੱਲਦੀ ਆਪਣੀ ਗੱਲਬਾਤ ਦੇ ਵਿੱਚ ਸਾਡਾ ਕੋਈ ਵੀਰ ਆ ਸਾਡੇ ਨਾਲ ਜੁੜਨਾ ਚਾਹੁੰਦਾ ਹੈ ਤਾਂ ਉਹ ਜੁੜ ਸਕਦਾ ਹੈ ਅਤੇ ਪਾਣੀਆਂ ਦੇ ਵਿਸ਼ੇ ਤੇ ਜਿਹੜੀ ਕੋਈ ਵਿਚਾਰ ਆ ਉਹ ਤੁਸੀਂ ਕਮੈਂਟ ਬਾਕਸ ਦੇ ਵਿੱਚ ਰੱਖ ਸਕਦੇ ਹੋ ਅਤੇ ਗੱਲਬਾਤ ਦੇ ਜ਼ਰੀਏ ਵੀ ਰੱਖਣੀ ਚਾਹੁੰਦੇ ਹੋ ਤਾਂ ਸਾਡੇ ਨਾਲ ਜੁੜ ਜਾਓ। ਅਤੇ ਤੁਹਾਡਾ ਕੀ ਕਹਿਣਾ ਇਸ ਵਿਸ਼ੇ ਤੇ ਤਾਂ ਕਮੈਂਟ ਜ਼ਰੂਰ ਕਰਿਓ। ਹਾਂਜੀ, ਧੰਨਵਾਦ, thank you ਜੀ, thank you. ਸਾਡੇ ਨਾਲ ਸਾਡੇ ਭਰਾ ਜੁੜੇ ਆ, ਉਹਨਾਂ ਦਾ ਧੰਨਵਾਦ ਹੈ ਜੀ। Thank you ਜੀ, thank you. ਹਾਂਜੀ।